ਪੰਜਾਬ ਸਰਕਾਰ ਵੀ ਅੱਜ ਆਮ ਆਦਮੀ ਪਾਰਟੀ ਸਰਕਾਰ ਦਾ ਵੀ ਜਿਹੜੀ ਪੰਜਾਬ ਸਿੱਖਿਆ ਕ੍ਰਾਂਤੀ ਦੀ ਸ਼ੁਰੂਆਤ ਹੋਈ ਆ, ਉਹਦਾ ਮਕਸਦ ਇੱਕੋ ਹੀ ਆ ਵੀ ਅਸੀਂ ਆਪਣੇ ਮਤਲਬ ਕਿ ਪੰਜਾਬ ਨੂੰ ਪੜ੍ਹਾਉਣਾ ਚਾਹੁੰਦੇ ਹਾਂ, ਆਪਣੇ ਪੰਜਾਬ ਨੂੰ ਸਿਹਤਯਾਬ ਰੱਖਣਾ ਚਾਹੁੰਦੇ ਹਾਂ, ਆਪਣੇ ਪੰਜਾਬ ਨੂੰ ਰੁਜ਼ਗਾਰ ਦੇਣਾ ਚਾਹੁੰਦੇ ਹਾਂ।
इससे पहले के स्कूल मैंने भी देखे हैं, मैंने भी बड़ा तजुर्बा किया है कि जब आप रोड से निकलो तो बच्चे पढ़ते हुए आपको सामने से दिखाई देते थे, चार दीवारी नाम की चीज़ ही नहीं थी और उन्हें देख के बड़ा तवज्जो होता था कि बच्चे पढ़ कैसे रहे हैं, क्या महसूस करते होंगे अपने अंदर।
ਤਿੰਨ ਚੀਜ਼ਾਂ ਜਦੋਂ ਜਦੋਂ ਬ- ਮਤਲਬ ਕਿ ਸਾਡਾ ਪੰਜਾਬ ਸਿਹਤਯਾਬ ਹੋਊਗਾ, ਪੰਜਾਬ ਸਾਡਾ ਪੜ੍ਹਿਆ ਲਿਖਿਆ ਹੋਊਗਾ, ਪੰਜਾਬ ਕੋਲ ਰੁਜ਼ਗਾਰ ਹੋਊਗਾ, ਫਿਰ ਪੰਜਾਬ ਰੰਗਲਾ ਪੰਜਾਬ ਬਣੂਗਾ, ਫਿਰ ਜਿਹੜਾ ਹਰ ਘਰ ਤਰੱਕੀ ਕਰੂਗਾ।
लोगों में, पेरेंट्स में अवेयरनेस की कमी नहीं है। इससे पहले की जो सरकारें थी, कभी सरकारी स्कूलों में ऐसा माहौल ही नहीं मिला कि पेरेंट्स जो अपने बच्चों को सरकारी स्कूलों तक लेकर आ सकें।
ਪਹਿਲੀ ਵਾਰੀ ਹੋਇਆ ਤੇ ਪੰਜਾਬ ਦੇ ਵਿੱਚ ਤਿੰਨ ਸਾਲ ਜਦੋਂ ਸਰਕਾਰ ਆਈ ਆ, ਮਤਲਬ ਕਿ ਬੱਚਿਆਂ ਨੂੰ ਘੁੰਮਣ ਵਾਸਤੇ, ਟੂਰ ਵਾਸਤੇ ਪੈਸੇ ਮਿਲ ਰਹੇ ਨੇ, ਬ- ਦਿੱਤੇ ਜਾਂਦੇ ਨੇ ਸਕੂਲਾਂ ਨੂੰ ਸਰਕਾਰ ਵੱਲੋਂ, ਤੇ ਔਰ ਸ- ਸਰਕਾਰੀ ਸਕੂਲਾਂ ਵਾਲੇ ਘੁਮਾਉਣ ਲੈ ਕੇ ਜਾਂਦੇ ਅਲੱਗ-ਅਲੱਗ ਸਟੇਸ਼ਨਾਂ ਤੇ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸ ਦਈਏ ਕਿ ਗਵਰਨਮੈਂਟ ਪ੍ਰਾਇਮਰੀ ਸਮਾਰਟ ਸਕੂਲ ਦੇ ਵਿੱਚ ਪੰਜਾਬ ਸਿੱਖਿਆ ਕ੍ਰਾਂਤੀ ਦਾ ਜਿਹੜਾ ਉਦਘਾਟਨ ਕੀਤਾ ਜਾ ਰਿਹਾ, ਜਾਂ ਦੱਸ ਦਈਏ ਕਿ ਲੁਧਿਆਣੇ ਦੇ ਵਿੱਚ ਹਰ ਵਿਧਾਇਕ ਤਾਂ ਮੰਤਰੀਆਂ ਵੱਲੋਂ ਸਕੂਲ ਦੇ ਵਿੱਚ ਜਾ ਕੇ ਉਹਨਾਂ ਵੱਲੋਂ ਪੰਜਾਬ ਸਿੱਖਿਆ ਕ੍ਰਾਂਤੀ ਦਾ ਜਿਹੜਾ ਉਦਘਾਟਨ ਕੀਤਾ ਜਾ ਰਿਹਾ। ਸੋ ਜਾਣਕਾਰੀ ਲਵਾਂਗੇ, ਸਾਡੇ ਨਾਲ ਹਲਕਾ ਈਸਟ ਦੇ ਵਿਧਾਇਕ ਅ, ਸਰਦਾਰ ਜਸਜੀਤ ਸਿੰਘ ਗਰੇਵਾਲ ਭੋਲਾ ਜੀ ਮੌਜੂਦ ਨੇ, ਜਾਣਕਾਰੀ ਲੈਂਦੇ। ਸਰ, ਪੰਜਾਬ ਸਿੱਖਿਆ ਕ੍ਰਾਂਤੀ ਦਾ ਮੋਟਿਵ ਕੀ ਹੈ, ਮਤਲਬ ਕੀ ਹੈ?
ਪੰਜਾਬ ਸਿੱਖਿਆ ਕ੍ਰਾਂਤੀ ਜੋ ਅੱਜ ਚੱਲ ਰਹੀ ਹੈ, ਇਹਦਾ ਮੋਟਿਵ ਆ ਸਾਡਾ ਬੱਚਾ ਪੜ੍ਹਿਆ ਲਿਖਿਆ ਹੋਵੇ। ਸਰਕਾਰੀ ਸਕੂਲ 'ਚ ਜਿਵੇਂ ਕਿ ਕੈਨੇਡਾ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ ਦੇ ਵਿੱਚ ਅ, ਹ- ਦਵਾਈ ਫ੍ਰੀ ਆ, ਪੜ੍ਹਾਈ ਫ੍ਰੀ ਆ, ਵਧੀਆ ਵਾ, ਰੁਜ਼ਗਾਰ ਮਿਲ ਰਿਹਾ, ਉਸੇ ਤਰ੍ਹਾਂ ਹੀ ਪੰਜਾਬ ਸਰਕਾਰ ਵੀ ਅੱਜ ਆਮ ਆਦਮੀ ਪਾਰਟੀ ਸਰਕਾਰ ਦਾ ਵੀ ਜਿਹੜੀ ਪੰਜਾਬ ਸਿੱਖਿਆ ਕ੍ਰਾਂਤੀ ਦੀ ਸ਼ੁਰੂਆਤ ਹੋਈ ਆ, ਉਹਦਾ ਮਕਸਦ ਇੱਕੋ ਹੀ ਆ ਵੀ ਅਸੀਂ ਆਪਣੇ ਮਤਲਬ ਕਿ ਪੰਜਾਬ ਨੂੰ ਪੜ੍ਹਾਉਣਾ ਚਾਹੁੰਦੇ ਹਾਂ, ਆਪਣੇ ਪੰਜਾਬ ਨੂੰ ਸਿਹਤਯਾਬ ਰੱਖਣਾ ਚਾਹੁੰਦੇ ਹਾਂ, ਆਪਣੇ ਪੰਜਾਬ ਨੂੰ ਰੁਜ਼ਗਾਰ ਦੇਣਾ ਚਾਹੁੰਦੇ ਹਾਂ। ਤਿੰਨ ਚੀਜ਼ਾਂ ਜਦੋਂ ਜਦੋਂ ਬ- ਮਤਲਬ ਕਿ ਸਾਡਾ ਪੰਜਾਬ ਸਿਹਤਯਾਬ ਹੋਊਗਾ, ਪੰਜਾਬ ਸਾਡਾ ਪੜ੍ਹਿਆ ਲਿਖਿਆ ਹੋਊਗਾ, ਪੰਜਾਬ ਕੋਲ ਰੁਜ਼ਗਾਰ ਹੋਊਗਾ, ਫਿਰ ਪੰਜਾਬ ਰੰਗਲਾ ਪੰਜਾਬ ਬਣੂਗਾ, ਫਿਰ ਜਿਹੜਾ ਹਰ ਘਰ ਤਰੱਕੀ ਕਰੂਗਾ। ਉਹਦੇ ਵਾਸਤੇ ਅੱਜ ਦੇਖਿਆ ਮੋਤੀ ਨਗਰ ਜਿਹੜਾ ਸਰਕਾਰੀ ਸਕੂਲ ਹੈ, ਅ, ਸੁਖਬੀਰ ਸਿੰਘ ਸੇਖੋਂ ਸਾਹਿਬ ਨੇ ਇੱਥੇ ਪ੍ਰਿੰਸੀਪਲ ਨੇ, ਸਾਰੇ ਅਧਿਆਪਕਾਂ ਨੇ ਇੰਨੀ ਮਿਹਨਤ ਕੀਤੀ ਔਰ ਅ, ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਸਰਕਾਰ ਵੱਲੋਂ ਗ੍ਰਾਂਟ ਆਈ ਆ ਔਰ ਗਿਆਰਾਂ ਲੱਖ ਰੁਪਈਆ। ਉਹਦੇ ਵਿੱਚ ਦੇਖਿਆ ਹੋਣਾ ਤੁਸੀਂ ਕਿੰਨੇ ਵਧੀਆ ਵਾਸ਼ਰੂਮ ਬਣ ਗਏ ਨੇ, ਅ, ਚਾਰ ਦੀਵਾਰੀ ਦਾ ਨਵੀਂਕਰਨ ਹੋ ਗਿਆ, ਮਤਲਬ ਕਿ ਕਲਾਸਰੂਮਾਂ ਦਾ ਨਵੀਂਕਰਨ ਹੋ ਗਿਆ, ਜਿਹਦੇ 'ਚ ਮਤਲਬ ਕਿ ਕੰਪਿਊਟਰ ਲੱਗ ਗਏ ਨੇ, ਮਤਲਬ ਕਿ ਸਮਾਰਟ ਕਲਾਸਾਂ ਬਣ ਗਈਆਂ ਨੇ ਔਰ ਕਲਾਸਰੂਮ ਨਵੇਂ ਬਣੇ ਨੇ। ਇਹ ਸਾਰੇ ਦਾ ਜਿਹੜਾ ਕੰਮ ਹੋ ਰਹੇ ਨੇ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਹੋਏ ਨੇ, ਕਿਉਂਕਿ ਪਹਿਲਾਂ ਨਾ ਕਦੇ ਸਕੂਲਾਂ ਦੀ ਗੱਲ ਹੁੰਦੀ ਸੀ, ਨਾ ਕਦੇ ਹਸਪਤਾਲਾਂ ਦੀ ਗੱਲ ਹੁੰਦੀ ਸੀ। ਅੱਜ ਸਕੂਲਾਂ ਦੀ ਗੱਲ ਚੱਲ ਰਹੀ ਆ, ਹਸਪਤਾਲਾਂ ਦੀ ਗੱਲ ਚੱਲ ਰਹੀ ਆ। ਮਕਸਦ ਇਹ ਆ ਜੇ ਅਸੀਂ ਸਿਹਤਯਾਬ ਹਾਂ, ਜੇ ਪੜ੍ਹੇ ਲਿਖੇ ਹਾਂ, ਜੇ ਸਾਡੇ ਕੋਲ ਰੁਜ਼ਗਾਰ ਆ, ਫਿਰ ਤਰੱਕੀ ਕਰਾਂਗੇ। ਇਸ ਕਰਕੇ ਪੰਜਾਬ ਸਰਕਾਰ ਦਾ ਇੱਕੋ ਇੱਕ ਮਕਸਦ ਆ, ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ, ਔਰ ਜਿਹੜੇ ਬਹੁਤ ਹੀ ਮਾਹਰ ਨੇ ਜਿਹੜੇ ਸਿੱਖਿਆ ਦੇ ਵਿੱਚ, ਜਿਨ੍ਹਾਂ ਨੇ ਅ, ਸਿੱਖਿਆ ਕ੍ਰਾਂਤੀ ਪਹਿਲਾਂ ਦਿੱਲੀ 'ਚ ਲਿਆਂਦੀ ਆ ਤੇ ਸਾਡੇ ਆ- ਆਮ ਆਦਮੀ ਪਾ- ਪਾਰਟੀ ਦੇ ਪੰਜਾਬ ਦੇ ਇੰਚਾਰਜ ਲੱਗੇ ਨੇ ਸ਼੍ਰੀ ਮਨੀਸ਼ ਸਿਸੋਦੀਆ ਜੀ, ਔਰ ਸਿੱਖਿਆ ਮੰਤਰੀ ਸਾਡੇ ਪੰਜਾਬ ਦੇ ਸਾਹਿਬ ਹਰਜੋਤ ਸਿੰਘ ਬੈਂਸ ਜੀ, ਔਰ ਆਮ ਆਦਮੀ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ। ਉਹਨਾਂ ਦਾ ਮਿਸ਼ਨ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਪੰਜਾਬ ਨੂੰ ਪੜ੍ਹਾਉਣਾ ਵਾ। ਇਸ ਕਰਕੇ ਅੱਜ ਪੰਜਾਬ 'ਚ ਸਿੱਖਿਆ ਕ੍ਰਾਂਤੀ ਚੱਲ ਰਹੀ ਆ। ਪੰਜਾਬ ਨੂੰ ਮਤਲਬ ਕਿ ਹਰ ਸਕੂਲ ਨੂੰ ਚਾਰ ਦੀਵਾਰੀ ਵਾਸਤੇ ਪਹਿਲੀ ਵਾਰੀ ਹੋਇਆ ਪਹਿਲੀ ਵਾਰੀ ਹੋਇਆ ਤੇ ਪੰਜਾਬ ਦੇ ਵਿੱਚ ਤਿੰਨ ਸਾਲ ਜਦੋਂ ਸਰਕਾਰ ਆਈ ਆ, ਮਤਲਬ ਕਿ ਬੱਚਿਆਂ ਨੂੰ ਘੁੰਮਣ ਵਾਸਤੇ, ਟੂਰ ਵਾਸਤੇ ਪੈਸੇ ਮਿਲ ਰਹੇ ਨੇ, ਦਿੱਤੇ ਜਾਂਦੇ ਨੇ ਸਕੂਲਾਂ ਨੂੰ ਸਰਕਾਰ ਵੱਲੋਂ, ਤੇ ਔਰ ਸਰਕਾਰੀ ਸਕੂਲਾਂ ਵਾਲੇ ਘੁਮਾਉਣ ਲੈ ਕੇ ਜਾਂਦੇ ਅਲੱਗ-ਅਲੱਗ ਸਟੇਸ਼ਨਾਂ ਤੇ, ਨਹੀਂ ਤਾਂ ਪ੍ਰਾਈਵੇਟ ਸਕੂਲਾਂ ਵਾਲੇ ਆਪਣੇ ਬੱਚਿਆਂ ਨੂੰ ਘੁਮਾਉਣ ਲੈ ਕੇ ਜਾਂਦੇ ਸੀਗੇ, ਉਹ ਵੀ ਉਹਨਾਂ ਤੋਂ ਪੈਸੇ ਲੈ ਕੇ। ਅੱਜ ਸਰਕਾਰ ਪੈਸੇ ਦਿੰਦੀ ਆ ਕਿਉਂਕਿ ਸਰਕਾਰ ਕੋਲ ਜਿਹੜੇ ਪੈਸੇ ਨੇ ਇਹ ਲੋਕਾਂ ਦੇ ਪੈਸੇ ਨੇ, ਟੈਕਸਾਂ ਦੇ ਪੈਸੇ ਨੇ। ਉਹ ਟੈਕਸਾਂ ਦੇ ਪੈਸੇ ਸਰਕਾਰ ਕਰਪਸ਼ਨ ਖਤਮ ਕਰਕੇ ਉਹਨਾਂ ਨੂੰ ਵਾਪਸ ਦੇ ਰਹੀ ਆ, ਦਵਾਈ ਦੇ ਰੂਪ 'ਚ, ਪੜ੍ਹਾਈ ਦੇ ਰੂਪ 'ਚ, ਰੁਜ਼ਗਾਰ ਦੇ ਰੂਪ 'ਚ, ਸੜਕਾਂ ਦੇ ਰੂਪ 'ਚ, ਸਟਰੀਟ ਲਾਈਟਾਂ ਦੇ ਰੂਪ 'ਚ, ਸੀਵਰੇਜ ਦੇ ਰੂਪ 'ਚ, ਵਾਟਰ ਸਪਲਾਈ ਦੇ ਰੂਪ 'ਚ, ਉੱਥੇ ਹੋਰ ਸਾਰੇ ਦੇ ਸਾਰੇ ਕੰਮ ਅੱਜ ਹੋ ਰਹੇ ਨੇ। ਅੱਜ ਖਾਸ ਕਰਕੇ ਪੰਜਾਬ ਜਿਹੜੀ ਸਿੱਖਿਆ ਕ੍ਰਾਂਤੀ ਚੱਲ ਰਹੀ ਆ, ਉਹਦੇ ਵਾਸਤੇ ਜਿੰਨੇ ਵੀ ਕੰਮ ਮਤਲਬ ਕਿ ਕੰਮ ਚੱਲ ਰਹੇ ਨੇ, ਉਹਨਾਂ ਦਾ ਨਿਰੀਖਣ ਹੋ ਰਿਹਾ, ਉਹਨਾਂ ਦੇ ਉਦਘਾਟਨ ਹੋ ਰਹੇ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਦੋ ਸਾਲ ਬਾਕੀ ਰਹਿੰਦੇ ਨੇ, ਬਾਕੀ ਦੋ ਸਾਲ ਬਾਅਦ ਜੋ ਬਾਬੇ ਨਾਨਕ ਦੀ ਮੌਜ ਆ, ਜੋ ਲੋਕਾਂ ਦੀ ਮੌਜ ਆ, ਉਹ ਹੋਊਗਾ। ਪਰ ਦੋ ਸਾਲ ਦੇ ਵਿੱਚ ਜਿਹੜੇ ਰਹਿ ਗਏ ਨੇ, ਹਰ ਉਮੀਦ, ਹਰ ਗਰੰਟੀ ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਸਰਕਾਰ ਨੇ ਦਿੱਤੀ ਸੀ, ਉਹ ਪੂਰੀ ਹੋਊਗੀ। ਅੱਜ ਛੇ ਸੌ ਯੂਨਿਟ ਦੀ ਗਰੰਟੀ ਪੂਰੀ ਹੋ ਗਈ ਹੈ, ਆਮ ਆਦਮੀ ਕਲੀਨਿਕਾਂ ਦੀ ਗਰੰਟੀ ਪੂਰੀ ਗਈ ਹੈ, ਕਰੋੜ ਰੁਪਈਆ ਜਿਹੜਾ ਫੌਜੀਆਂ ਨੂੰ ਦੇਣ ਦੀ ਗੱਲ ਕੀਤੀ ਸੀ ਉਹ ਮਿਲ ਰਿਹਾ ਵਾ, ਸਕੂਲ ਵਧੀਆ ਬਣ ਰਹੇ ਨੇ, ਹਸਪੀਟਲ ਵਧੀਆ ਬਣ ਰਹੇ ਨੇ। ਕਹਿਣ ਦਾ ਮਤਲਬ ਲੋਕਾਂ ਦੇ ਟੈਕਸ ਤੇ ਪੈਸੇ ਅੱਜ ਪੂਰੇ ਦੇ ਪੂਰੇ ਕਰਪਸ਼ਨ ਰਹਿਤ ਇੱਥੇ ਲੱਗ ਰਹੇ ਨੇ।
ਬਿਲਕੁਲ ਸਰ, ਇੱਕ ਪਾਸੇ ਜੇ ਲੋਕਾਂ ਦੀ ਗੱਲ ਕਰੀਏ ਤਾਂ ਬੱਚੇ ਜਿਹੜੇ ਨੇ ਉਹ ਆਪਣੇ ਭਵਿੱਖ ਵਾਸਤੇ ਕਿਸ ਤਰੀਕੇ ਚੰਗਾ ਭਵਿੱਖ ਕਿਸ ਤਰੀਕੇ ਸੋਚ ਸਕਦੇ ਨੇ? ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਜਿਹੜੇ ਬਣਾ ਦਿੱਤੇ ਗਏ ਨੇ ਤੇ ਉਸ ਤੋਂ ਬਾਅਦ ਚੰਗੇ ਭਵਿੱਖ ਦੀ ਤਿਆਰੀ ਕਿਸ ਤਰੀਕੇ ਕਰ ਸਕਦੇ?
ਇਸੇ ਕਰਕੇ ਜਿਹੜੇ ਸਕੂਲਾਂ ਵੱਲ ਧਿਆਨ ਦਿੱਤਾ ਗਿਆ ਵਾ ਬਈ ਸਕੂਲਾਂ ਦੇ ਵਿੱਚ ਜੇ ਬੱਚੇ ਵਧੀਆ ਢੰਗ ਨਾਲ ਪੜ੍ਹਾਵਾਂਗੇ, ਉਹਨੂੰ ਬੈਠਣ ਵਾਸਤੇ ਵਧੀਆ ਸੁਵਿਧਾ ਮਿਲੂਗੀ, ਉਹ ਤਾਂ ਹੀ ਪੜ੍ਹ ਸਕੂਗਾ। ਜੇ ਬੱਚੇ ਸਾਡੇ ਪੜ੍ਹਨਗੇ ਤਾਂ ਹੀ ਉਹ ਅਗਲਾ ਆਪਣਾ ਭਵਿੱਖ ਸਵਾਰ ਸਕਣਗੇ, ਤਾਂ ਹੀ ਉਹ ਤਰੱਕੀ ਕਰ ਸਕਣਗੇ, ਤਾਂ ਹੀ ਆਪਣੇ ਪੈਰਾਂ 'ਤੇ ਖੜ੍ਹੇ ਹੋ ਸਕਣਗੇ। ਇਸ ਕਰਕੇ ਅੱਜ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਇੱਕੋ ਇੱਕ ਮਕਸਦ ਆ, ਪੰਜਾਬ ਨੂੰ ਰੰਗਲਾ ਪੰਜਾਬ ਜੇ ਬਣਾਉਣਾ ਤੇ ਉਹ ਤਾਂ ਹੀ ਬਣਨਾ ਜਿਹੜਾ ਨਸ਼ਿਆਂ ਤੋਂ ਬਲਕਿ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਨਸ਼ਿਆਂ ਨੂੰ ਖਤਮ ਕਰਕੇ, ਬੱਚਿਆਂ ਨੂੰ ਪੜ੍ਹਾ ਕੇ, ਬੱਚਿਆਂ ਨੂੰ ਬਲਕਿ ਦਵਾਈ ਦੇ ਕੇ, ਬੱਚਿਆਂ ਨੂੰ ਰੁਜ਼ਗਾਰ ਦੇ ਕੇ ਤੇ ਪੰਜਾਬ ਰੰਗਲਾ ਪੰਜਾਬ ਬਣਾਉਣਾ, ਉਹਦੇ ਵਾਸਤੇ ਅੱਜ ਮੁਹਿੰਮ ਚੱਲ ਰਹੀ ਹੈ।
ਦੇਖੋ, ਪੰਜਾਬ ਸਰਕਾਰ ਵੱਲੋਂ ਸਿੱਖਿਆ ਦੇ ਖੇਤਰ 'ਚ ਤੇ ਜਿਹੜਾ ਐਜੂਕੇਸ਼ਨ ਤੇ ਨਾਲ ਹੈਲਥ ਦੇ ਉੱਪਰ ਕਾਫੀ ਜਿਹੜੀਆਂ ਅਚੀਵਮੈਂਟਸ ਕੀਤੀਆਂ ਜਾ ਰਹੀਆਂ ਨੇ, ਤੇ ਇਹਦੇ ਤੇ ਸਿੱਖਿਆ ਕ੍ਰਾਂਤੀ ਦੇ ਅਧੀਨ ਜਿਹੜੇ ਅੱਜ ਸਮਾਰਟ ਸਕੂਲ ਮੋਤੀ ਨਗਰ 'ਚ ਐਮ ਐਲ ਏ ਦਲਜੀਤ ਸਿੰਘ ਭੁੱਲਰ ਜੀ ਵੱਲੋਂ ਜਿਹੜਾ ਇਹਦੇ ਤੇ ਅੱਜ ਇਨਾਗੁਰੇਸ਼ਨ ਕੀਤੀ ਗਈ ਹੈ, ਤੇ ਨਾਲ ਹੀ ਜਿਹੜੇ ਸਾਡੇ ਕੋਲ ਇਲਾਕੇ ਦੇ ਕਾਉਂਸਲਰ ਨਿਧੀ ਗੁਪਤਾ ਤੇ ਅਮਰਜੀਤ ਸਿੰਘ ਤੇ ਨਾਲ ਪੇਰੈਂਟਸ ਤੇ ਹੋਰ ਰੈਜ਼ੀਡੈਂਟਸ ਜਿਹੜੇ ਸਾਡੇ ਕੋਲ ਅੱਜ ਆਏ ਨੇ। ਤੇ ਮਕਸਦ ਇਹੀ ਹੈ ਵੀ ਪੰਜਾਬ ਸਰਕਾਰ ਦਾ ਵੀ ਜੋ ਜੋ ਸਕੂਲ ਨੂੰ ਗ੍ਰਾਂਟ ਆਈ ਆ, ਉਹਦੇ ਰਿਗਾਰਡਿੰਗ ਪੇਰੈਂਟਸ ਨੂੰ ਅਵੇਅਰ ਕੀਤਾ ਜਾਵੇ। ਤੇ ਸਮਾਰਟ ਸਕੂਲ ਮੋਤੀ ਨਗਰ ਪਹਿਲਾਂ ਹੀ ਜਿਹੜਾ ਆਪਣੇ ਵਰਕਿੰਗ ਲਈ ਪੰਜਾ ਪੰਜਾਬ ਲੈਵਲ 'ਤੇ ਆਪਣੇ ਆਪ ਦੇ ਵਿੱਚ ਇੱਕ ਨਾਮ ਰੱਖਦਾ, ਤੇ ਥੋੜ੍ਹੇ ਦਿਨ ਪਹਿਲਾਂ ਹੀ ਜਿਹੜਾ ਇਹਨੂੰ ਜ਼ਿਲ੍ਹਾ ਪੱਧਰ 'ਤੇ ਬੈਸਟ ਸਕੂਲ ਦਾ ਅਵਾਰਡ ਵੀ ਮਿਲਿਆ। ਤੇ ਆਸ ਕਰਦੇ ਹਾਂ ਵੀ ਆਉਣ ਵਾਲੇ ਟਾਈਮ 'ਚ ਵੀ ਇਸੇ ਤਰ੍ਹਾਂ ਸਾਡੇ ਨਾਲ ਜਿਹੜੇ ਐਮ ਐਲ ਏ ਸਾਹਿਬ ਦਾ ਸਹਿਯੋਗ ਤੇ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਗ੍ਰਾਂਟਸ ਸਾਨੂੰ ਟਾਈਮ ਟੂ ਟਾਈਮ ਮਿਲਦੀਆਂ ਰਹਿਣਗੀਆਂ, ਤੇ ਬੱਚਿਆਂ ਨੂੰ ਜੋ ਅਸੀਂ ਵੱਧ ਤੋਂ ਵੱਧ ਪ੍ਰੋਵਾਈਡ ਕਰਕੇ ਇਹਨਾਂ ਨੂੰ ਵਧੀਆ ਬੈਸਟ ਐਜੂਕੇਸ਼ਨ ਦੇਣ ਦੀ ਜਿਹੜੀ ਸਾਡੀ ਪਾਲਿਸੀ ਆ, ਉਹਨੂੰ ਅਸੀਂ ਇਸੇ ਤਰ੍ਹਾਂ ਕੰਟੀਨਿਊ ਕਰਾਂਗੇ। ਤੇ ਮੇਨਲੀ ਜਿਹੜਾ ਓਵਰਆਲ ਡਿਵੈਲਪਮੈਂਟ ਬੱਚੇ ਦੀ ਆ, ਉਹਦੇ 'ਤੇ ਅਸੀਂ ਫੋਕਸ ਕੀਤਾ, ਤੇ ਜੋ ਬੱਚੇ ਸਾਡੇ ਕੋਲ ਕਲਾਸ ਫਿਫਥ ਪਾਸ ਆਊਟ ਕਰਕੇ ਜਾਂਦੇ ਨੇ, ਉਹ ਵੀ ਅਸੀਂ ਬੱਚਿਆਂ ਦਾ ਫੋਲੋਅਪ ਕਰਕੇ ਬੈਸਟ ਸਕੂਲ ਦੇ ਵਿੱਚ ਉਹਨਾਂ ਦੀ ਐਡਮਿਸ਼ਨ ਕਰਵਾ ਕੇ ਜਿੰਨਾ ਵੀ ਉਹਨਾਂ ਦਾ ਅਸੀਂ ਫ- ਵੱਧ ਤੋਂ ਫੋਲੋਅਪ ਕਰ ਸਕਦੇ ਹਾਂ, ਟੀ ਸਾਡੇ ਮੋਤੀ ਨਗਰ ਟੀਮ ਵੱਲੋਂ ਇਹ ਅਸੀਂ ਇੱਕ ਉਪਰਾਲਾ ਕਰਦੇ ਹਾਂ। ਤੇ ਅੱਜ ਵੀ ਅਸੀਂ ਕੁਝ ਬੱਚੇ ਨੇ ਜਿਨ੍ਹਾਂ ਨੂੰ ਅਸੀਂ ਅੱਜ ਹੋਰ ਸਕੂਲਾਂ 'ਚ ਜਾ ਕੇ ਐਡਮਿਸ਼ਨ ਕਰਵਾ ਕੇ ਉਹਨਾਂ ਨੂੰ ਜਿਹੜੀ ਸੇਫ ਐਜੂਕੇਸ਼ਨ ਪ੍ਰੋਵਾਈਡ ਕਰਨ ਦੀ ਸਾਡੀ ਮੁਹਿੰਮ ਆ ਤੇ ਆਸ ਕਰਦੇ ਹਾਂ ਇਸੇ ਤਰ੍ਹਾਂ ਸਾਡਾ ਸਕੂਲ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਦਾ ਰਹੇ। Thank you.
ਸੋ ਸਾਡੇ ਨਾਲ ਅ, ਨਿਧੀ ਮੈਮ ਵੀ ਮੌਜੂਦ ਨੇ। ਮੈਡਮ, ਕੀ ਲੱਗਦਾ ਕਿ ਅੱਜ ਦੇ ਪੇਰੈਂਟਸ ਜਿਹੜੇ ਕਿਸ ਤਰੀਕੇ ਅਵੇਅਰ ਹੋਣਗੇ ਤੇ ਕਿਸ ਤਰੀਕੇ ਦੀ ਸਹੂਲਤਾਂ ਜਿਹੜੀਆਂ ਉਹਨਾਂ ਨੂੰ ਮਿਲਣਗੀਆਂ ਅ, ਪ੍ਰਾਇਮਰੀ ਸਕੂਲ ਦੇ ਵਿੱਚ, ਸਰਕਾਰੀ ਸਕੂਲ, ਗਵਰਨਮੈਂਟ ਸਕੂਲ ਦੇ ਵਿੱਚ?
जी बिल्कुल, अ, लोगों में, पेरेंट्स में अवेयरनेस की कमी नहीं है। इससे पहले की जो सरकारें थी, कभी सरकारी स्कूलों में ऐसा माहौल ही नहीं मिला कि पेरेंट्स जो अपने बच्चों को सरकारी स्कूलों तक लेकर आ सकें। इससे पहले के स्कूल मैंने भी देखे हैं, मैंने भी बड़ा तजुर्बा किया है कि जब आप रोड से निकलो तो बच्चे पढ़ते हुए आपको सामने से दिखाई देते थे, चार दीवारी नाम की चीज़ ही नहीं थी और उन्हें देख के बड़ा तवज्जो होता था कि बच्चे पढ़ कैसे रहे हैं, क्या महसूस करते होंगे अपने अंदर। और ऐसी फैमिलियों से बच्चे कुछ होते हैं जिन्होंने कभी अ, मतलब लाइफ में वो चीज़ें नहीं देखी होती जो सर, जो प्राइवेट स्कूलों में सुविधाएं मिलती हैं। तो उसे देखते हुए आम आदमी पार्टी की सरकार, सरदार भगवंत सिंह मान, सरदार हरजोत सिंह बैंस जी की जो सोच है एक शिक्षा क्रांति पूरे पंजाब में लाने की, कि पंजाब का हर बच्चा जो है पढ़ा लिखा हो और अच्छी शिक्षा ले सके, वो शिक्षा क्रांति जो है पूरे पंजाब में की जा रही है। और आज उसी के मद्देनज़र आपने कभी इतनी रौनक कभी किसी सरकारी स्कूल में देखी है जो आज देखी होगी? तो ये उसी का नतीजा है कि जो सरकार से के द्वारा सुविधाएं दी जा रही हैं सरकारी स्कूलों में, जो ग्रांट्स दी जा रही हैं सरकारी स्कूलों में, आप सुविधाएं देखोगे, अगर आप गेट से एंट्री करोगे वहाँ से लेकर उसके बाद बच्चों का क्लासरूम, प्रिंसिपल सर का ऑफिस, बच्चों के क्लासरूम की सुविधाएं, जैसे कि प्राइवेट स्कूलों में जो है स्मार्ट क्लासेस कहा जाता है, तो सरकारी स्कूलों में बच्चों को स्मार्ट क्लासेस देखने को मिल रही है। उन्हें कंप्यूटर के जरिए स्क्रीन पर पढ़ाया जा रहा है, उनके बैठने उठने के तरीके, उनका डिसिप्लिन, लाइब्रेरी आप देख सकते हो कि आज पंजाब सरकार की तरफ से लाइब्रेरियां खोली गई हैं सरकारी स्कूलों में, जो बच्चों ने आज तक कभी सरकारी स्कूल के बच्चों ने देखी नहीं थी। आज हम कंपैरिजन कर रहे हैं, आज मैं आपको इंटरव्यू दे रही हूँ कि गौर सरकारी स्कूलों में, प्राइवेट स्कूलों में ऐसा होता है, सरकारी स्कूलों में अब ऐसा होना शुरू हुआ है। अगर आ, आने वाली टाइम में आम आदमी पार्टी की सरकार को जनता फिर से ऐसा मौका देती है तो मैं आपको एक बार फिर से ये इंटरव्यू दिखाऊंगी कि प्राइवेट स्कूल वाले एग्जाम्पल सेट करेंगे कि सरकारी स्कूल में ये चीज़ें हैं और अब हम भी देंगे।
ਬਿਲਕੁਲ, ਜਿਹੜੇ ਕਿ ਸਾਡੇ ਨਾਲ ਅ, ਹਲਕਾ ਪੂਰਬੀ ਦੇ ਵਿਧਾਇਕ ਦਲਜੀਤ ਸ- ਗਰੇਵਾਲ ਭੋਲਾ ਜੀ ਮੌਜੂਦ ਸੀਗੇ, ਪ੍ਰਿੰਸੀਪਲ ਵੀ ਸਮਾਰਟ ਸਕੂਲ ਦੇ ਮੌਜੂਦ ਸੀਗੇ, ਜਿਨ੍ਹਾਂ ਨਾਲ ਜਾਣਕਾਰੀ ਲਿੱਤੀ। ਸੋ ਉਹਨਾਂ ਵੱਲੋਂ ਗੱਲ ਆਖੀ ਗਈ ਹੈ ਕਿ ਪ੍ਰਾਈਵੇਟ ਸਕੂਲ ਦੇ ਟੱਕਰ ਦੇ ਨਾਲ ਹੁਣ ਸਰਕਾਰੀ ਗਵਰਨਮੈਂਟ ਸਕੂਲ ਵੀ ਬਣ ਚੁੱਕੇ ਨੇ। ਸੋ ਪੇਰੈਂਟਸ ਨੂੰ ਮੈਸੇਜ ਦਿੱਤਾ ਗਿਆ ਕਿ ਸਰਕਾਰੀ ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਾਇਆ ਜਾਊਗਾ, ਸੋ ਉਹਨਾਂ ਨੂੰ ਹਰ ਸੁਵਿਧਾਵਾਂ ਜਿਹੜੀਆਂ ਪ੍ਰਾਪਤ ਹੋਣਗੀਆਂ, ਕਿਉਂਕਿ ਪੰਜਾਬ ਸਿੱਖਿਆ ਕ੍ਰਾਂਤੀ ਦਾ ਉਦਘਾਟਨ ਜਿਹੜਾ ਲਗਾਤਾਰ ਕੀਤਾ ਜਾ ਰਿਹਾ ਹੈ ਸਕੂਲਾਂ ਦੇ ਵਿੱਚ। ਸੋ ਕਿਤੇ ਨਾ ਕਿਤੇ ਵਾਅਦੇ ਜਿਹੜੇ ਕੀਤੇ ਗਏ ਸੀਗੇ ਹੈਲਥ, ਐਜੂਕੇਸ਼ਨ, ਰੋਜ਼ਗਾਰ ਦੇ, ਉਹ ਕਿਤੇ ਨਾ ਕਿਤੇ ਦਿਖਦੇ- ਦਿਖਦੇ ਹੋਏ ਨਜ਼ਰ ਆ ਰਹੇ ਨੇ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਟਿੰਗਾ ਜੱਟ ਦੇ ਨਾਲ। ਧੰਨਵਾਦ।